ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਬਿੱਲੀਆਂ ਅੱਖਾਂ ਵਾਲੀ kaurpreet ਦਾ ਮੁੱਦਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ। kaurpreet ਦੇ ਐਕਸ ਬੁਆਏਫ੍ਰੈਂਡ ਆਕਾਸ਼ਦੀਪ ਨੇ kaurpreet ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀਗੇ ਕਿ ਮੇਰੇ ਤੋਂ ਇਸਨੇ 35 ਲੱਖ ਰੁਪਈਆ ਖਾਧਾ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ kaurpreet ਦੀ ਬੀਤੇ ਦਿਨ ਹੀ ਇੱਕ Call Recording viral ਕੀਤੀ ਗਈ ਸੀ, ਜਿਹਦੇ ਵਿੱਚ kaurpreet ਕਹਿੰਦੀ ਪਈ ਹੁੰਦੀ ਆ ਕਿ 35 ਲੱਖ ਨਹੀਂ ਖਾਧਾ, ਮੈਂ 20 ਲੱਖ ਰੁਪਈਆ ਖਾਧਾ ਗਾ, ਉਹ ਝੂਠ ਬੋਲਦਾ ਗਾ। ਉਹ Call Recording ਤੁਸੀਂ ਪਹਿਲਾਂ ਜ਼ਰੂਰ ਸੁਣੋ।
ਮੈਂ ਤਾਂ ਕੋਈ 35-35 ਲੱਖ ਨਹੀਂ ਖਾਧਾ ਹੈਗਾ, ਉਹਨੇ ਮੈਨੂੰ 20 ਲੱਖ ਦਿੱਤਾ। ਜਦੋਂ ਅਸੀਂ ਬਾਹਰ ਜਾਣਾ ਸੀਗਾ, ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ।
ਹਾਂਜੀ, ਤੁਸੀਂ ਇਹ Call Recording ਤਾਂ ਸੁਣ ਹੀ ਲਈ ਹੋਣੀ। ਇਹ Call Recording ਹੈ ਜਿਹੜੀ ਕਿ ਇਹ ਫੇਕ Call Recording viral ਕੀਤੀ ਗਈ ਹੈ, ਇਹ kaurpreet ਦੀ Call Recording ਨਹੀਂ ਹੈਗੀ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਕਰਨ ਦੱਤਾ ਵਾਈਨਸ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਕਰਨ ਦੱਤਾ ਦੁਆਰਾ ਪੁੱਛਿਆ ਗਿਆ ਕਿ ਜੋ Call Recording viral ਹੁੰਦੀ ਪਈ ਆ ਪੇਜਾਂ ਦੇ ਉੱਪਰ, ਕੀ ਉਹ ਤੁਹਾਡੀ ਆ ਗਈ? ਤਾਂ kaurpreet ਨੇ ਕਿਹਾ ਕਿ ਉਹ ਮੇਰੀ Call Recording ਨਹੀਂ ਹੈਗੀ, ਉਹ ਜਾਣਬੁੱਝ ਕੇ ਮੈਨੂੰ ਬਦਨਾਮ ਕਰਨ ਲਈ ਫੇਕ ਚੀਜ਼ਾਂ ਨੂੰ ਵਾਇਰਲ ਕਰਦੇ ਪਏ ਨੇ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ kaurpreet ਨੇ ਆਕਾਸ਼ਦੀਪ ਤੋਂ 35 ਲੱਖ ਰੁਪਏ ਖਾਧਾ ਹੋਣਾ ਜਾਂ ਨਹੀਂ ਖਾਧਾ ਹੋਣਾ। ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਜਿਵੇਂ ਹੀ ਆਪਾਂ ਨੂੰ ਕੋਈ ਹੋਰ ਅਪਡੇਟ ਮਿਲਦੀ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਰੱਬ ਰਾਖਾ।